ਪ੍ਰੋਬਲਮ ਕੀ ਆ ਗਈ ਇੱਥੇ?
ਖੱਡੇ ਦੇ ਵਿੱਚ ਆਟੋ ਪਲਟਿਆ।
ਆਲਟੋ ਪਲਟਿਆ, ਕੋਈ ਸੱਟ ਚੋਟ ਤਾਂ ਨਹੀਂ ਲੱਗੀ ਤੁਹਾਡੀ?
ਨਹੀਂ, ਪੈਰ ਤੇ ਹੀ ਲੱਗੀ ਆ, ਥੋੜੀ ਲੱਗੀ ਆ, ਬਚ ਗਿਆ।
ਕੀ ਮੰਗ ਕੀ?
ਉਹ ਵਿਚਾਰੇ ਡਿੱਗ ਗਏ।
ਅੱਛਾ, ਇਹ ਕਾਲਜ ਨੂੰ ਜਾ ਰਹੀਆਂ ਬੱਚੀਆਂ ਸੀ?
ਹਾਂਜੀ। ਸ਼ਾਇਦ ਕਾਲਜ ਨੂੰ ਜਾ ਰਹੇ ਸੀ ਜੀ।
ਬਣਾਈ ਜਾਵੇ ਤਾਂ ਕਿ ਲੋਕਾਂ ਨਾਲ ਕੋਈ ਦੁਰਘਟਨਾ ਨਾ ਹੋਵੇ।
ਸਤਿ ਸ਼੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ ਭੰਡ ਪੰਜਾਬ ਦੇ ਟੀਵੀ ਚੈਨਲ। ਦੋਸਤੋ, ਸਭ ਤੋਂ ਪਹਿਲੀ ਗੱਲ ਹੈ ਕਿ ਅੱਜ ਬਰਸਾਤ ਹੋ ਰਹੀ ਹੈ ਪੂਰੇ ਪਟਿਆਲੇ ਦੇ ਵਿੱਚ ਔਰ ਬਰਸਾਤ ਨੂੰ ਲੈ ਕੇ ਲੋਕਾਂ ਦਾ ਜਿਹੜਾ ਇੰਤਜ਼ਾਰ ਹੈ ਉਹ ਤਕਰੀਬਨ ਖਤਮ ਹੁੰਦਾ ਜਾ ਰਿਹਾ ਹੈ ਔਰ ਕਿਉਂਕਿ ਲੋਕ ਜਿਹੜੇ ਨੇ ਉਹ ਬਕਾਇਦਾ ਤੌਰ ਤੇ ਬਰਸਾਤ ਚਾਹੁੰਦੇ ਨੇ, ਲੇਕਿਨ ਇਸ ਬਰਸਾਤ ਦੇ ਪਾਣੀ ਦਾ ਜਿਹੜਾ ਨਿਕਾਸ ਹੈ ਉਸ ਨੂੰ ਲੈ ਕੇ ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਆਪਾਂ ਵਾਇਰਲ ਹੁੰਦੀਆਂ ਵੇਖ ਰਹੇ ਹਾਂ। ਜੇਕਰ ਆਪਾਂ ਪਟਿਆਲੇ ਦੀ ਗੱਲ ਕਰੀਏ, ਖਾਸ ਕਰਕੇ ਆਨੰਦ ਨਗਰ-ਬੀ ਦੀ ਗੱਲ ਕਰੀਏ, ਤਾਂ ਸੱਚਮੁੱਚ ਨਰਕ ਵਰਗੀ ਜ਼ਿੰਦਗੀ ਲੋਕ ਜਿਹੜੇ ਗੁਜ਼ਾਰਨ ਲਈ ਮਜਬੂਰ ਨੇ ਔਰ ਸੜਕ ਪੂਰੀ ਤਰ੍ਹਾਂ ਪੱਟੀ ਹੋਈ ਹੈ। ਲੋਕ ਜਾਂਦੇ ਨੇ, ਕੋਈ ਗਿਰ ਜਾਂਦਾ ਹੈ, ਕੋਈ ਕਿਸੇ ਦੀ ਕੋਈ ਪ੍ਰੋਬਲਮ ਹੈ, ਕਿਸੇ ਦੀ ਕੋਈ ਪ੍ਰੋਬਲਮ ਹੈ। ਆਉਣ ਜਾਣ ਵਾਲਿਆਂ ਨੂੰ ਇੰਨੀ ਜ਼ਿਆਦਾ ਦਿੱਕਤ ਆ ਰਹੀ ਹੈ ਕਿ ਪੂਰੀ ਦੀ ਪੂਰੀ ਆਨੰਦ ਨਗਰ-ਬੀ ਜਿਹੜੀ ਸਿਉਣਾ ਰੋਡ ਹੈ ਉਸ ਤੋਂ ਲੋਕ ਪਰੇਸ਼ਾਨ ਨੇ। ਸਰਕਾਰਾਂ ਤੋਂ ਇਹੀ ਮੰਗ ਕਰ ਰਹੇ ਨੇ ਕਿ ਇਸ ਰੋਡ ਨੂੰ ਜਲਦੀ ਤੋਂ ਜਲਦੀ ਬਣਾਇਆ ਜਾਵੇ ਤਾਂ ਕਿ ਲੋਕਾਂ ਨੂੰ ਲੰਘਣ ਦੇ ਵਿੱਚ ਸੁਵਿਧਾ ਹੋਵੇ। ਦੂਸਰੀ ਗਲੀ ਦੁਬਾਰਾ ਦੂਸਰੀ ਗੱਲ ਆਪਾਂ ਕਰਦੇ ਹਾਂ ਜੀ ਬੜੀ ਨਦੀ ਦੀ, ਜਿਹੜੀ ਨਦੀ ਹੈ ਜਿਸ ਨੂੰ ਲੈ ਕੇ ਹਰ ਸਾਲ ਇਹ ਖਤਰਾ ਬਣਿਆ ਰਹਿੰਦਾ ਕਿ ਉਸ ਦੇ ਵਿੱਚ ਮਤਲਬ ਪਾੜ ਪੈ ਜਾਏਗਾ। ਸਰਕਾਰਾਂ ਵੀ ਕਹਿੰਦੀਆਂ ਅੱਗੇ ਤੋਂ ਤੁਹਾਨੂੰ ਮੁਸ਼ਕਲ ਨਹੀਂ ਆਏਗੀ, ਲੇਕਿਨ ਸਵਾਲ ਇੱਥੇ ਇਹ ਹੈ ਕਿ ਅਜੇ ਤਾਜ਼ੇ ਤਾਜ਼ੇ ਜ਼ਖਮ ਨੇ। ਪਿਛਲੇ ਸਾਲਾਂ ਦੀ ਜੇ ਗੱਲ ਕਰੀਏ ਤੇ ਕਿਸ ਤਰ੍ਹਾਂ ਲੋਕਾਂ ਦਾ ਜਿਹੜਾ ਖਾਸ ਕਰਕੇ ਅਰਬਨ ਸਟੇਟ ਹੋ ਗਿਆ, ਨਦੀ ਦੇ ਨਾਲ ਲੱਗਦੇ ਲੱਗਦੇ ਜਿਹੜੇ ਮੁਹੱਲੇ ਨੇ ਉਹਨਾਂ ਦਾ ਕਿੰਨਾ ਬੁਰਾ ਹਾਲ ਹੋਇਆ, ਕਿੰਨਾ ਨੁਕਸਾਨ ਹੋਇਆ, ਉਹਨਾਂ ਨੂੰ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਲੇਕਿਨ ਕੀ ਉਹ ਜਿਹੜੇ ਦਿੱਤੇ ਹੋਏ ਭਰੋਸੇ ਨੇ, ਸਰਕਾਰਾਂ ਉਹਨਾਂ ਭਰੋਸਿਆਂ ਤੇ ਉਤਰੀਆਂ ਨੇ? ਕੀ ਸਰਕਾਰਾਂ ਨੇ ਲੋਕਾਂ ਦੇ ਜਾਨ ਮਾਲ ਦੀ ਰੱਖਿਆ ਕਰਨ ਵਾਸਤੇ ਕੋਈ ਠੋਸ ਕਦਮ ਚੱਕਿਆ ਹੈ? ਇਹ ਸਵਾਲ ਅਜੇ ਵੀ ਲੋਕ ਜਿਹੜੇ ਨੇ ਉਹ ਪੁੱਛ ਰਹੇ ਨੇ। ਹੁਣ ਬਰਸਾਤ ਦੇ ਦਿਨਾਂ ਦੀ ਗੱਲ ਹੈ, ਬਰਸਾਤ ਦੇ ਦਿਨ ਸ਼ੁਰੂ ਹੋ ਚੁੱਕੇ ਨੇ, ਮੌਸਮ ਸ਼ੁਰੂ ਹੋ ਚੁੱਕਾ ਹੈ, ਲੇਕਿਨ ਲੋਕਾਂ ਦੇ ਜਿਹੜੇ ਹੱਸਦੇ ਵਸਦੇ ਚਿਹਰੇ ਸੀਗੇ ਉਹ ਕਿਤੇ ਨਾ ਕਿਤੇ ਮਾਯੂਸੀ ਵਿੱਚ ਬਦਲ ਗਏ ਨੇ, ਕਿਉਂਕਿ ਉਹ ਜਿਹੜੀ ਪ੍ਰੋਬਲਮ ਹੈ ਅਜੇ ਵੀ ਜਿਉਂ ਦੀ ਤਿਉਂ ਬਣੀ ਹੋਈ ਹੈ। ਹਾਲਾਂਕਿ ਭਰੋਸਾ ਤਾਂ ਦਿੱਤਾ ਜਾ ਰਿਹਾ ਸਰਕਾਰਾਂ ਵੱਲੋਂ, ਐਸੀ ਕੋਈ ਗੱਲ ਨਹੀਂ ਹੈ, ਭਰੋਸਾ ਹੀ ਦਿੱਤਾ ਜਾ ਰਿਹਾ ਕਿ ਸਰਕਾਰਾਂ ਇਹ ਗੱਲ ਕਹਿ ਰਹੀਆਂ ਨੇ ਕਿ ਬਹੁਤ ਜਲਦੀ ਲੋਕਾਂ ਨੂੰ ਇਸ ਤੋਂ ਨਿਜਾਤ ਮਿਲੇਗੀ, ਲੇਕਿਨ ਗੱਲਾਂ ਵਿੱਚ ਨਹੀਂ ਮਿਲੇਗੀ, ਗੱਲਾਂ ਵਿੱਚ ਨਹੀਂ ਮਿਲੇਗੀ, ਪ੍ਰੈਕਟੀਕਲੀ ਕੁਛ ਨਾ ਕੁਛ ਕਰਨਾ ਪਏਗਾ ਤਾਂ ਕਿ ਅਰਬਨ ਸਟੇਟ ਹੋ ਗਿਆ, ਹੀਰਾ ਬਾਗ ਹੋ ਗਿਆ, ਮਤਲਬ ਨਦੀ ਤੋਂ ਪਾਰ ਵਾਲੇ ਜਿੰਨੇ ਵੀ ਮਤਲਬ ਕਹਿ ਸਕਦੇ ਮਹੱਲੇ ਨੇ, ਅਰਬਨ ਸਟੇਟ ਹੈ, ਉੱਥੇ ਦੇ ਲੋਕ ਸੱਚਮੁੱਚ ਡਰੇ ਹੋਏ ਨੇ, ਸਹਿਮੇ ਹੋਏ ਨੇ। ਔਰ ਪਿਛਲੇ ਦਿਨੀ ਮੈਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਇੱਕ ਵੀਡੀਓ ਵੀ ਦੇਖ ਰਿਹਾ ਸੀ, ਜਿਸ ਦੇ ਵਿੱਚ ਆਪਣੇ ਸਮਾਨ ਨੂੰ ਸੇਫ ਰੱਖਣ ਵਾਸਤੇ ਲੋਕਾਂ ਨੇ ਸਟੈਂਡ ਤੱਕ ਬਣਾ ਲਏ ਨੇ ਕਿ ਤਾਂ ਕਿ ਕਿਸੇ ਨਾ ਕਿਸੇ ਇਸ ਕੁਦਰਤੀ ਆਫਤ ਤੋਂ ਬਚਿਆ ਜਾ ਸਕੇ। ਲੇਕਿਨ ਸਰਕਾਰਾਂ ਨੂੰ ਮੇਰਾ ਇਹੀ ਕਹਿਣਾ ਬਣਦਾ ਹੈ, ਇਹੀ ਅਪੀਲ ਹੈ ਕਿ ਇਸ ਤਰ੍ਹਾਂ ਦੀ ਸਮੱਸਿਆ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਜਿਹੜੀ ਪ੍ਰੋਬਲਮ ਹੈ, ਲੋਕੀ ਜਿਹੜੇ ਪਰੇਸ਼ਾਨ ਹੁੰਦੇ ਨੇ ਇਹਨਾਂ ਦਿਨਾਂ ਦੇ ਵਿੱਚ, ਉਹ ਪਰੇਸ਼ਾਨੀ ਤੋਂ ਛੁਟਕਾਰਾ ਪਾ ਸਕਣ। ਔਰ ਇਸ ਵੀਡੀਓ ਨੂੰ ਦੋਸਤੋ ਸ਼ੇਅਰ ਵੀ ਜ਼ਰੂਰ ਕਰ ਦਿਓ ਤਾਂ ਕਿ ਸਰਕਾਰਾਂ ਤੱਕ ਇਹ ਵੀਡੀਓ ਪਹੁੰਚੇ, ਜਿਸ ਤੋਂ ਬਾਅਦ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਐਕਸ਼ਨ ਵੀ ਹੋਵੇ। ਔਰ ਨਜ਼ਰ ਆ ਰਹੀਆਂ ਨੇ, ਇਹ ਆਫਿਸ ਜਾ ਰਹੀਆਂ ਸੀ ਔਰ ਆਟੋ ਇਹਨਾਂ ਦਾ ਪਲਟ ਗਿਆ। ਕੀ ਹੋਇਆ? ਕਿੱਥੋਂ ਆਏ ਹੋ ਮੈਡਮ ਤੁਸੀਂ?
ਅਸੀਂ ਜੇਪੀ ਚੋਂ, ਸੁੱਲਰ ਤੋਂ।
ਅੱਛਾ, ਜਾ ਕਿੱਥੇ ਰਹੇ ਹੋ?
ਜਾਂ ਦਸ਼ਮੇਸ਼ ਨਗਰ।
ਅੱਛਾ, ਕੀ ਪ੍ਰੋਬਲਮ ਕੀ ਆ ਗਈ ਇੱਥੇ?
ਖੱਡੇ ਦੇ ਵਿੱਚ ਆਟੋ ਪਲਟਿਆ।
ਆਲਟੋ ਪਲਟਿਆ, ਕੋਈ ਸੱਟ ਚੋਟ ਤਾਂ ਨਹੀਂ ਲੱਗੀ ਤੁਹਾਡੀ?
ਨਹੀਂ, ਪੈਰ ਤੇ ਹੀ ਲੱਗੀ ਆ, ਥੋੜੀ ਲੱਗੀ ਆ, ਬਚ ਗਿਆ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ
ਮੰਗ
ਕਿ ਇਹ ਬਣਨੀ ਚਾਹੀਦੀ ਹੈ ਜਾਂ ਇਦਾਂ ਹੀ?
ਹਾਂਜੀ ਹਾਂਜੀ ਬਣਨੀ ਚਾਹੀਦੀ ਆ, ਮਤਲਬ ਕਿ ਬਚਾਅ ਹੋ ਗਿਆ, ਇਹ ਨੁਕਸਾਨ ਹੋ ਜਾਣਾ ਸੀ ਸਾਡਾ।
ਜੀ, ਔਰ ਨੁਕਸਾਨ ਹੋਣ ਤੋਂ ਬਚ ਗਿਆ।
ਹਾਂਜੀ। ਬਚ ਗਏ ਸਰ।
ਹੁਣ ਤੁਸੀਂ ਆਪਣੀ ਜੌਬ ਤੇ ਜਾਓਗੇ ਜਾਂ ਘਰ ਕੱਪੜੇ ਚੇਂਜ ਕਰਨ ਜਾਓਗੇ?
ਨਹੀਂ, ਜੋਬ ਤੇ ਜਾਵਾਂਗੇ ਸਰ, ਇਹਨੂੰ ਇਹਨਾਂ ਨੂੰ ਇਹ ਸਾਫ ਸੁਥਰਾ ਕਰਕੇ।
ਹਾਂ ਹਾਂ ਹਾਂ,
ਹਾਂਜੀ, ਘਰ ਬਹੁਤ ਦੂਰ ਆ, ਘਰ ਕਿਵੇਂ ਜਾਈਏ ਹੁਣ ਐਡੀ ਦੂਰ।
ਮਿਹਰਬਾਨੀ ਮੈਡਮ, ਮਿਹਰਬਾਨੀ।
ਓਕੇ।
ਸੋ ਦੋਸਤੋ, ਇਹ ਇਹ ਪਲਟਿਆ ਸੀ ਟੈਂਪੂ। ਇਹ ਇਸ ਜਗ੍ਹਾ, ਜਿਸ ਜਗ੍ਹਾ ਇਹ ਵੀਰ ਖੜੇ ਨੇ, ਕੁਝ ਲੱਭ ਰਹੇ ਨੇ। ਮੇਰੇ ਖਿਆਲ ਸਮਾਨ ਇਹਨਾਂ ਦਾ ਵਿੱਚ ਪਾਣੀ ਦੇ ਰੁੜ ਗਿਆ ਔਰ ਉਹਨਾਂ ਨੇ ਕੋਈ ਨਿਸ਼ਾਨ ਵੀ ਲਗਾ ਦਿੱਤਾ ਹੈ ਤਾਂ ਕਿ ਆਉਣ ਜਾਣ ਵਾਲੇ ਸੇਫਟੀ ਦੇ ਨਾਲ ਲੰਘ ਸਕਣ।
ਕਰੀਏ ਫਿਰ।
ਨਹੀਂ, ਇਹਦਾ ਹੱਲ ਕੀ ਚਾਹੁੰਦੇ ਹੋ ਤੁਸੀਂ?
ਹੱਲ ਚਾਹੁੰਦੇ ਸੜਕ ਬਣਾਈ ਜਾਵੇ ਤਾਂ ਕਿ ਲੋਕਾਂ ਨਾਲ ਕੋਈ ਦੁਰਘਟਨਾ ਨਾ ਹੋਵੇ।
ਨਹੀਂ, ਅਜੇ ਤਾਂ ਪਹਿਲੀ ਬਰਸਾਤ ਹੀ ਹੋਈ ਹੈ
ਹਾਂ ਜੀ ਹਾਂ, ਸਰਕਾਰਾਂ ਦੇ ਕੰਨ ਤੇ ਜੂੰ ਨਹੀਂ ਰੈਂਗ ਰਹੀ ਹੈਗੀ। ਰੋਜ਼ ਉਰੇ ਚਾਂਸ ਹੁੰਦੇ ਆ, ਰੋਜ਼ ਗਿਰਦੇ ਆ ਟੈਂਪੂ, ਕਦੀ ਕੋਈ ਟਰਾਲੀ ਫਸ ਜਾਂਦੀ ਆ, ਕਦੀ ਕੁਛ ਹੋਰ ਹੋ ਜਾਂਦਾ ਜੀ।
ਜੀ।
ਇਹ ਰਲ ਮਿਲ ਕੇ ਜਾਊ ਕਲੋਨੀ, ਸਾਰੇ ਮਾਰਕੀਟ ਵਾਲੇ ਜਾਣਗੇ। ਡਾਕਟਰ ਬਲਵੀਰ ਸਿੰਘ ਨੂੰ ਬੇਨਤੀ ਹੈ, ਸੜਕ ਬਣਾਈ ਜਾਵੇ ਤਾਂ ਕਿ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ।
ਉਹ ਉਹੀ ਤਾਂ ਗੱਲ ਹੈ ਵੀ ਉੱਥੇ ਜਾਣ ਨਾ। ਹਾਂ।